ਅੱਜ ਅਸੀਂ ਆਏ ਹਾਂ ਜੀ ਜਲੰਧਰ ਵੈਸਟ, ਜਿਹੜੀ ਸੀਟ ਹੈਗੀ ਹੈ, ਬੜੀ ਹੌਟ ਸੀਟ ਹੈ। ਪੂਰੇ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਜਲੰਧਰ ਵੈਸਟ ਦੇ ਇਲੈਕਸ਼ਨ ਕਦ ਹੋਣਗੇ। ਆਮ ਲੋਕਾਂ ਨੂੰ ਵੀ ਲੱਗ ਰਿਹਾ ਹੈ ਕਿ ਕੌਣ ਜਿੱਤੇਗਾ। ਇਹਦੇ ਉੱਤੇ ਪੂਰੀ ਆਮ ਆਦਮੀ ਪਾਰਟੀ ਸਰਕਾਰ ਦੀ ਤਾਕਤ ਲੱਗੀ ਹੈ। ਸੀਐਮ ਸਾਹਿਬ ਵੀ ਅੱਜ ਜਲੰਧਰ ਵਿੱਚ ਕਿਰਾਏ ਤੇ ਕੋਠੀ ਲੈ ਕੇ ਰਹਿ ਰਹੇ ਨੇ ਕਿ ਸਾਰੇ ਜਲੰਧਰ ਦੇ ਵਿੱਚ ਪਹਿਲਾਂ ਵੀ ਇਲੈਕਸ਼ਨ ਹੋਏ ਸੀਗੇ, ਉਸ ਟਾਈਮ ਵੀ ਆਮ ਆਦਮੀ ਪਾਰਟੀ ਨੇ ਪੂਰਾ ਜ਼ੋਰ ਲਾ ਕੇ ਰਿੰਕੂ ਜੀ ਨੂੰ ਜਿਤਾਇਆ ਸੀ। ਹੁਣ ਮਹਿੰਦਰ ਭਗਤ ਜੀ, ਜੋ ਕਿ ਚੁੰਨੀ ਲਾਲ ਜੀ ਦੇ ਸਨ ਨੇ ਤੇ ਤਿੰਨ ਵਾਰੀ ਉਹਨਾਂ ਦੇ ਫਾਦਰ ਸਾਹਿਬ ਮਿਨਿਸਟਰ ਰਹੇ ਨੇ। ਅੱਜ ਅਸੀਂ ਗੱਲ ਕਰਾਂਗੇ ਕੀਮਤੀ ਭਗਤ ਜੀ ਨਾਲ, ਜਿਹੜੇ ਕਿ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ, ਪੂਰੀ ਚਟਾਨ ਲਾ ਕੇ ਖੜੇ ਹੋਏ ਨੇ। ਕੋਈ ਗੱਲਾਂ ਕਰਾਂਗੇ ਜਲੰਧਰ ਬਾਰੇ। ਕੀਮਤੀ ਭਗਤ ਜੀ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਲੱਗ ਰਿਹਾ ਹੈ ਜਦੋਂ ਤੁਸੀਂ ਪ੍ਰਚਾਰ ਕਰਦੇ ਹੋ?
ਮੈਂ ਬਹੁਤ ਧੰਨਵਾਦੀ ਹਾਂ 24 ਲਾਈਵ ਚੈਨਲ ਦਾ, ਜਿਨ੍ਹਾਂ ਨੇ ਆਮ ਲੋਕਾਂ ਦੇ ਰੂਬਰੂ ਮੈਨੂੰ ਕਰ ਰਹੇ ਨੇ।
ਜੀ ਜੀ।
ਮੈਂ ਸਮਝਦਾ ਸਾਡੇ ਹਲਕੇ ਦੇ ਵਿੱਚ ਮਹਿੰਦਰ ਭਗਤ ਜੀ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਸ਼ਖਸੀਅਤ ਦੇ ਬਾਰੇ ਜੇ ਗੱਲ ਕਰਾਂ ਤੇ ਬੜੇ ਮੈਚੁਰ ਨੇ, ਸਿੰਸੀਅਰ ਨੇ, ਐਜੂਕੇਟਡ ਨੇ ਔਰ ਓਨੈਸਟ ਨੇ, ਇਮਾਨਦਾਰ ਨੇ।
ਜੀ। ਜੀ। ਜੀ ਜੀ। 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 ਜੀ ਜੀ।
ਮੈਂ ਨਹੀਂ ਸਮਝਦਾ ਵੀ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਅੱਜ ਦੇ ਸਮੇਂ ਬਹੁਤ ਘੱਟ ਨੇ।
ਜੀ ਜੀ।
ਉਹਨਾਂ ਦੇ ਪਿਤਾ ਜੀ, ਸਾਡੇ ਪਿਤਾ ਜੀ, ਸਤਿਕਾਰਯੋਗ ਭਗਤ ਚੂਨੀ ਲਾਲ ਜੀ, 1997 ਤੋਂ ਲੈ ਕੇ 15 ਸਾਲ ਕੰਟੀਨਿਊ ਉਹ ਐਮਐਲਏ, ਮਿਨਿਸਟਰ ਬਣੇ, ਵਿਧਾਇਕ ਦਲ ਦੇ ਨੇਤਾ ਬਣੇ।
ਜੀ। ਜੀ ਜੀ। ਜੀ। ਜੀ ਜੀ। ਜੀ ਜੀ।
ਔਰ ਮੈਂ ਸਮਝਦਾ ਉਹਨਾਂ ਨੇ ਸਾਡੇ ਜਲੰਧਰ ਵੈਸਟ ਦਾ ਇੰਨੇ ਵਿਕਾਸ ਦੇ ਕੰਮ ਕੀਤੇ, ਚਾਹੇ ਸੀਵਰ ਦੀ ਸਮੱਸਿਆ ਸੀ, ਚਾਹੇ ਵਾਟਰ ਸਪਲਾਈ ਦੀ ਸਮੱਸਿਆ ਸੀ, ਚਾਹੇ ਪਾਣੀ ਦੀ ਟੈਂਕੀਆਂ ਦੀ ਸਮੱਸਿਆ ਸੀ, ਚਾਹੇ ਟਿਊਬਵੈੱਲਾਂ ਦੀ ਸਮੱਸਿਆ ਸੀ, ਚਾਹੇ ਕੋਈ ਐਨਓਸੀ ਦੀ ਸਮੱਸਿਆ ਸੀ, ਬੇਪਨਾਹ ਕੰਮ ਉਹਨਾਂ ਨੇ ਆਪਣੀ ਟੈਨਿਓਰ ਚ ਸਤਿਕਾਰਯੋਗ ਭਗਤ ਚੂਨੀ ਲਾਲ ਜੀ ਨੇ ਕੀਤੇ।
ਜੀ। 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 ਜੀ ਜੀ। ਜੀ। ਜੀ ਜੀ।
ਔਰ ਸਭ ਤੋਂ ਵੱਡੀ ਗੱਲ, ਇਮਾਨਦਾਰੀ ਨਾਲ ਕੀਤੇ।
ਜੀ। ਜੀ ਜੀ।
ਕੋਈ ਉਹਨਾਂ ਨੇ ਇੱਕ ਪੈਸੇ ਦਾ ਵੀ ਕੋਈ ਫਰਕ ਨਹੀਂ ਕਿਸੇ ਗੱਲ ਚ ਆਇਆ।
ਜੀ।
ਸੋ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਬਹੁਤ ਸਤਿਕਾਰਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੱਕ ਅੱਛੇ ਇਨਸਾਨ ਨੂੰ ਟਿਕਟ ਦੇ ਕੇ ਨਵਾਜਿਆ।
ਜੀ। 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 ਜੀ ਜੀ। ਜੀ।
ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡਾ ਮੁਕਾਬਲਾ ਨਹੀਂ ਕਿਸੇ ਨਾਲ, ਕਿਉਂਕਿ ਜਿਹੜਾ ਕਾਂਗਰਸ ਪਾਰਟੀ ਹੈ, ਉਹ ਵੀ ਬਿਖਰੀ ਪਈ ਹੈ।
ਜੀ। ਜੀ। ਜੀ।
ਔਰ ਜਿਹੜੇ ਕਾਂਗਰਸ ਪਾਰਟੀ ਦੇ ਇਸ ਵਕਤ ਮੌਜੂਦਾ ਉਮੀਦਵਾਰ ਨੇ, ਮੇਰੀ ਭੈਣ ਹੈ ਆਪਣੇ ਜਿਹੜੀ ਉਮੀਦਵਾਰ ਹੈ।
ਜੀ। ਜੀ।
ਪਰ ਉਹਨਾਂ ਨੇ ਸੁਰਿੰਦਰ ਕੌਰ ਜੀ, ਉਹ ਸੀਨੀਅਰ ਡਿਪਟੀ ਮੇਅਰ ਪਿਛਲੇ 5 ਸਾਲ ਰਹੇ ਨੇ।
ਜੀ। ਜੀ।
ਪਰ ਮੈਂ ਸਮਝਦਾ ਉਹਨਾਂ ਕਦੀ ਵਾਰਡ ਤੋਂ ਬਾਹਰ ਕਿਸੇ ਵੀ ਲੋਕਾਂ ਨਾਲ ਸਮਾਜਿਕ ਤੌਰ ਤੇ, ਚਾਹੇ ਆਮ ਭਾਈਚਾਰੇ ਨਾਲ ਮਿਲਣਾ, ਉਹਨਾਂ ਨੇ ਮੁਨਾਸਬ ਨਹੀਂ ਸਮਝਿਆ।
ਜੀ। ਜੀ। ਜੀ, ਜੀ। ਜੀ।
ਹੁਣ ਤੇ ਉਹਨਾਂ ਨੇ ਸਮਝਿਆ ਕਿ ਸ਼ਾਇਦ ਟਿਕਟ ਲੈ ਕੇ ਜਿੱਤ ਜਾਵਾਂਗੇ।
ਜੀ।
ਮੈਨੂੰ ਲੱਗਦਾ ਟਿਕਟ ਲੈ ਕੇ ਵੀ ਜਿੱਤਣਾ, ਇੱਕ ਬਹੁਤ ਤੁਹਾਡੀ ਪਿਛਲੇ ਸਮੇਂ ਵੀ ਕੁਰਬਾਨੀ ਚਾਹੀਦੀ ਹੈ, ਕਿ ਤੁਸੀਂ ਸਮਾਜ ਦੇ ਵਿੱਚ ਵਿਚਰੇ ਹੋਵੋ।
ਜੀ। ਜੀ। ਜੀ, ਜੀ, ਜੀ।
ਔਰ ਦੂਸਰੇ ਪਾਸੇ, ਅੱਜ ਬੀਜੇਪੀ ਇਲੈਕਸ਼ਨ ਲੜ ਰਹੀ ਹੈ।
ਹਾਂਜੀ। ਜੀ, ਜੀ।
ਔਰ ਬੀਜੇਪੀ ਦੇ ਜਿਹੜੇ ਸ਼ੀਤਲ ਜੀ ਇਲੈਕਸ਼ਨ ਲੜ ਰਹੇ ਨੇ।
ਜੀ, ਜੀ।
ਸ਼ੀਤਲ ਜੀ ਨੂੰ ਤੇ 5 ਸਾਲ ਵਾਸਤੇ ਲੋਕਾਂ ਨੇ ਐਮਐਲਏ ਬਣਾਇਆ ਸੀ।
ਜੀ, ਜੀ।
ਕੋਈ 2 ਸਾਲ ਵਾਸਤੇ ਐਮਐਲਏ ਨਹੀਂ ਬਣਾਇਆ।
ਜੀ, ਜੀ।
5 ਸਾਲ ਵਾਸਤੇ ਐਮਐਲਏ ਬਣਾਇਆ।
ਜੀ।
ਉਹਨਾਂ ਨੇ ਆਪ ਹੀ 2 ਸਾਲਾਂ ਦੇ ਬਾਅਦ ਜਾ ਕੇ ਬਗੈਰ ਕਿਸੇ ਕਾਜ ਤੋਂ, ਰੀਜ਼ਨ ਤੋਂ, ਉਹਨਾਂ ਨੇ ਜਾ ਕੇ ਰਿਜ਼ਾਈਨ ਕਰਤਾ।
ਹਾਂਜੀ, ਹਾਂਜੀ। ਜੀ, ਜੀ।
ਜਦੋਂ ਰਿਜ਼ਾਈਨ ਕਰ ਦਿੱਤਾ, ਉਹ ਐਕਸੈਪਟ ਲੱਗੇ ਕਰਨ, ਫਿਰ ਵਾਪਸ ਚਲੇ ਗਏ, ਕਿ ਮੈਂ ਰਿਜ਼ਾਈਨ ਜਿਹੜਾ ਨਹੀਂ ਦੇਣਾ ਚਾਹੁੰਦਾ, ਮੈਂ ਇਲੈਕਸ਼ਨ ਜਿਹੜਾ ਨਹੀਂ ਕਰਾਉਣਾ ਚਾਹੁੰਦਾ, ਕਿ ਬੋਝ ਪਏਗਾ।
ਜੀ। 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 ਜੀ, ਜੀ। ਜੀ, ਜੀ।
ਕੀ ਇੱਕ ਐਮਐਲਏ ਇੰਨਾ ਮੈਚੁਰ, ਸਿੰਸੀਅਰ ਨਹੀਂ, ਕਿ ਉਹਨੂੰ ਪਤਾ ਨਹੀਂ, ਕਿ ਜੇ ਮੈਂ ਰਿਜ਼ਾਈਨ ਕਰਕੇ ਆਵਾਂਗਾ, ਤੇ ਇਲੈਕਸ਼ਨ ਹੋਣਗੇ?
ਜੀ। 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 ਜੀ, ਜੀ, ਜੀ।
ਜਦੋਂ ਰਿਜ਼ਾਈਨ ਕਰ ਦਿੱਤਾ, ਰਿਜ਼ਾਈਨ ਐਕਸੈਪਟ ਹੋ ਗਿਆ, ਆਪਾਂ ਲੋਕਾਂ ਨੂੰ ਇਲੈਕਸ਼ਨ ਦੇ ਵਿੱਚ, ਮੋੜ ਦੇ ਉੱਤੇ ਲੈ ਆਂਦਾ।
ਜੀ। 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 ਜੀ, ਜੀ, ਜੀ।
ਮੈਂ ਸਮਝਣਾ, ਅੱਜ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਦੀ ਹੈ।
ਜੀ। ਜੀ, ਜੀ। ਜੀ, ਜੀ।
ਲੋਕਾਂ ਨੇ ਕਿਸੇ ਵੀ ਵਿਧਾਇਕ ਕੋਲੋਂ ਕੰਮ ਕਰਵਾਉਣੇ ਨੇ।
ਜੀ, ਜੀ।
ਕੰਮਾਂ ਦੀ ਜ਼ਰੂਰਤ ਕਿਸੇ ਨੂੰ ਸੀਵਰ ਦੀ ਹੈ, ਕਿਸੇ ਨੂੰ ਵਾਟਰ ਸਪਲਾਈ ਦੀ ਹੈ, ਕਿਸੇ ਨੂੰ ਹੈਲਥ ਕਾਰਡ ਦੀ ਹੈ, ਕਿਸੇ ਨੂੰ ਰਾਸ਼ਨ ਕਾਰਡ ਦੀ ਹੈ, ਕਿਸੇ ਨੂੰ ਕੁਝ ਕਾਰਡ ਦੀ ਹੈ, ਜਾਂ ਕਿਸੇ ਨੂੰ ਕੋਈ ਪ੍ਰਸ਼ਾਸਨ ਦੇ ਨਾਲ, ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਹੋ ਸਕਦੀ ਹੈ।
ਜੀ। ਜੀ, ਜੀ। ਜੀ, ਜੀ। ਜੀ, ਜੀ। ਜੀ। ਜੀ, ਜੀ।
ਉਹ ਤੇ ਉਹੀ ਆਦਮੀ ਕਰ ਸਕੇਗਾ, ਜਿਹੜਾ ਸਰਕਾਰ ਦੇ ਵਿੱਚ ਹੈ।
ਜੀ। ਜੀ, ਜੀ।
ਅੱਜ ਪੰਜਾਬ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਦੋ ਕਾਂਗਰਸ ਦੇ ਐਮਐਲਏ ਹੋਰ ਵੀ ਨੇ।
ਜੀ।
ਉਹਨਾਂ ਦੀ ਨਾ ਤੇ ਸਰਕਾਰ 'ਚ ਕੋਈ ਪਹਿਚਾਨ ਹੈ, ਨਾ ਉਹਨਾਂ ਦਾ ਕੋਈ ਕੰਮ ਹੁੰਦਾ।
ਜੀ। ਜੀ।
ਉਹ ਸਿਰਫ ਮੁਜ਼ਾਹਰੇ, ਧਰਨੇ, ਜਲੂਸ ਕੱਢ ਸਕਦੇ ਨੇ।
ਜੀ। ਜੀ, ਜੀ, ਜੀ।
ਆਮ ਲੋਕਾਂ ਨੂੰ ਮੇਰੀ ਬੇਨਤੀ ਹੈ, ਜਲੰਧਰ ਵੈਸਟ ਦੇ ਵੋਟਰਾਂ ਨੂੰ, ਇੱਕ ਬੜਾ ਸੁਨਹਿਰੀ ਮੌਕਾ ਹੈ ਸਾਡੇ ਕੋਲ।
ਜੀ। ਜੀ, ਜੀ।
ਜਿਹਦੀ ਸਰਕਾਰ ਹੋਵੇ, ਉਹਨੂੰ ਤੁਸੀਂ ਵੋਟ ਪਾਓਗੇ।
ਜੀ। ਜੀ।
ਹੁਣ ਬੀਜੇਪੀ ਦੀ ਸਰਕਾਰ ਸੈਂਟਰ 'ਚ ਹੈ।
ਜੀ, ਜੀ।
ਸੈਂਟਰ ਇੱਥੇ ਕੁਝ ਨਹੀਂ ਕਰ ਸਕਦਾ।
ਜੀ, ਜੀ।
ਜੇ ਕੋਈ ਕਾਂਗਰਸ ਨੂੰ ਵੋਟ ਕਰਦਾ, ਤੇ ਕਾਂਗਰਸ ਦੀ ਸਰਕਾਰ ਨਾ ਉੱਪਰ ਹੈ, ਤੇ ਨਾ ਥੱਲੇ ਵੇ।
ਜੀ। ਜੀ। ਜੀ।
ਆਪਣੀ ਵੋਟ ਜਿਹੜੀ ਹੈ, ਮੈਂ ਆਮ ਵੋਟਰਾਂ ਨੂੰ ਕਹਾਂਗਾ, ਵੀ ਉਹ ਖਰਾਬ ਨਾ ਕਰਨ।
ਜੀ, ਜੀ। ਜੀ, ਜੀ।
ਤੀਜੀ ਗੱਲ ਜਿਹੜੀ ਮੇਰੀ ਹੈ, ਜਿਹੜੀ ਮੇਨ ਹੈ, 8 ਸਾਲ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਨਸ਼ਾ ਜਿਹੜਾ, ਚਾਹੇ ਗੈਰ ਕਾਨੂੰਨੀ ਲਾਟਰੀ ਦੀਆਂ ਦੁਕਾਨਾਂ ਹੋਣ, ਚਾਹੇ ਸੱਟਾ ਹੋਵੇ, ਚਾਹੇ ਸ਼ਰਾਬ ਹੋਵੇ, ਚਾਹੇ ਸਮੈਕ ਹੋਵੇ, ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੈਰ ਕਾਨੂੰਨੀ ਕੰਮ ਹੋਏ।
ਜੀ, ਜੀ। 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 ਜੀ, ਜੀ। ਜੀ। ਜੀ, ਜੀ। ਜੀ।
ਔਰ ਸਾਡੇ ਜਲੰਧਰ ਵੈਸਟ ਦੇ ਵਿੱਚੋਂ, ਪਿਛਲੇ 5 ਸਾਲਾਂ ਦੇ ਵਿੱਚ, ਤਕਰੀਬਨ 500-600 ਦੇ ਕਰੀਬ, ਨੌਜਵਾਨ ਬੱਚੇ, ਜਿਨ੍ਹਾਂ ਦੀ ਡੈਥ ਹੋਈ ਹੈ, ਜੀ।
ਜੀ। ਜੀ। ਜੀ। ਜੀ।
ਕਾਰਨ ਨਸ਼ੇ ਕਰਕੇ ਡੈਥ ਹੋਈ ਹੈ।
ਜੀ, ਜੀ।
ਆਪਣੇ ਮੈਨੀਫੈਸਟੋ 'ਚ ਹੋਣਾ ਚਾਹੀਦਾ ਹੈ ਜੀ ਕਿ ਨਸ਼ਾ ਜਿਹੜਾ ਇੱਕ ਬਹੁਤ ਬੜਾ ਕੋਹੜ ਹੈ, ਜੀ। ਇਹਨੂੰ ਬੰਦ ਕਰਾਉਣਾ ਚਾਹੀਦਾ ਹੈ।
ਜੀ, ਜੀ।
ਸਾਡੀ ਜਵਾਨੀ ਜਿਹੜੀ ਰੁਲ ਗਈ ਹੈ, ਔਰ ਜਵਾਨੀ ਸਾਡੀ ਜਿਹੜੀ ਹੈ, ਬੱਚੇ ਮਰ ਰਹੇ ਨੇ।
ਜੀ, ਜੀ। ਜੀ, ਜੀ।
ਆਪਣੇ ਆਪਣੇ ਸਾਰੇ ਪਲੇਟਫਾਰਮ ਤੋਂ, ਜੀ, ਆਪਾਂ ਸੰਕਲਪ ਲਈਏ, ਜੀ, ਵੀ ਇਸ ਨਸ਼ੇ ਨੂੰ ਬੰਦ ਕਰਾਉਣਾ।
ਜੀ, ਜੀ, ਜੀ।
ਜਦੋਂ ਸਤਿਕਾਰਯੋਗ ਭਗਤ ਚੂਨੀ ਲਾਲ ਦਾ ਰਾਜ ਸੀ, ਜੀ। ਸਾਡੇ ਇਲਾਕੇ 'ਚ ਕੋਈ ਸ਼ਰਾਬ, ਕੋਈ ਨਸ਼ਾ, ਜੀ। ਕੋਈ ਇਸ ਤਰ੍ਹਾਂ ਦਾ ਗੈਂਗਸਟਰਵਾਦ, ਜੀ, ਨਹੀਂ ਸੀ ਹੈਗਾ।
ਜੀ, ਜੀ, ਜੀ।
ਉਹ ਸ਼ਰੀਫ ਲੋਕ ਸੀ, ਸਧਾਰਨ ਲੋਕ ਸੀ।
ਜੀ, ਜੀ, ਜੀ।
ਔਰ ਉਹਨਾਂ ਦੇ ਸਪੁੱਤਰ, ਜੀ, ਮਹਿੰਦਰ ਭਗਤ ਜੀ ਵੀ, ਇੱਕ ਇਮਾਨਦਾਰ ਤੇ ਸ਼ਰੀਫ ਆਦਮੀ ਨੇ।
ਜੀ, ਜੀ। ਜੀ।
ਅਸੀਂ ਲੋਕਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ, ਜੀ, ਕਿ ਆਪਣੀ ਤੁਸੀਂ ਕੀਮਤੀ ਜਿਹੜੀ ਵੋਟ ਹੈ, ਉਹ ਮਹਿੰਦਰ ਭਗਤ ਜੀ ਨੂੰ ਪਾਓ।
ਜੀ, ਜੀ। ਜੀ, ਜੀ।
ਵਿਕਾਸ ਦਾ ਦੂਸਰਾ ਨਾਮ ਮਹਿੰਦਰ ਭਗਤ, ਵਿਕਾਸ ਦਾ ਦੂਸਰਾ ਨਾਮ ਭਗਤ ਚੂਨੀ ਲਾਲ ਜੀ।
ਜੀ, ਜੀ।
ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਜੀ, ਸਾਨੂੰ ਸਾਰਿਆਂ ਨੂੰ ਬੁਲਾ ਕਰਕੇ ਕਿਹਾ, ਜੀ, ਕਿ ਤੁਹਾਡੇ ਇਲਾਕੇ ਦਾ ਕੋਈ ਵੀ ਸਮੱਸਿਆ ਹੈ, ਚਾਹੇ ਉਹ ਲਾਈਟ ਦੀ ਹੈ, ਚਾਹੇ ਉਹ ਸੀਵਰ ਦੀ ਹੈ, ਚਾਹੇ ਉਹ ਨੀਲੇ ਕਾਟਾਂ ਦੀ ਹੈ, ਕੋਈ ਵੀ ਸਮੱਸਿਆ ਹੈ, ਤੁਹਾਡੀ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਜੀ, ਜੀ। ਜੀ, ਜੀ। ਜੀ, ਜੀ। ਜੀ, ਜੀ। ਜੀ, ਜੀ। ਜੀ, ਜੀ।
ਉਹ ਵੀ ਲੋਕਾਂ ਨੂੰ ਘਰ ਘਰ ਬੇਨਤੀ ਪ੍ਰਾਰਥਨਾ ਕਰ ਰਹੇ ਨੇ।
ਜੀ, ਜੀ।
ਅਸੀਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜੀ, ਲੋਕਾਂ ਨੂੰ ਬੇਨਤੀ ਪ੍ਰਾਰਥਨਾ ਕਰ ਰਹੇ ਹਾਂ, ਜੀ, ਕਿ ਤੁਸੀਂ ਆਪਣੀ ਇੱਕ ਇੱਕ ਵੋਟ, ਜਿਹੜੀ ਝਾੜੂ ਦੇ ਨਿਸ਼ਾਨ ਤੇ, ਮਹਿੰਦਰ ਭਗਤ ਜੀ ਨੂੰ ਦੇਣੀ ਹੈ, ਤਾਂ ਕਿ ਹਲਕੇ ਦਾ ਵਿਕਾਸ ਹੋ ਸਕੇ।
ਜੀ, ਜੀ। ਜੀ, ਜੀ। ਜੀ। ਕੀਮਤੀ ਭਗਤ ਜੀ, ਕੀ ਲੱਗਦਾ ਵੀ ਤੁਹਾਨੂੰ ਹੁਣ 2 ਸਾਲ ਸਰਕਾਰ, 2.5 ਸਾਲ ਸਰਕਾਰ ਨੇ ਕੱਢੇ ਨੇ, ਤੇ ਕਿੰਨਾ ਕੁ ਨਸ਼ੇ ਤੇ ਆਪਾਂ ਪਕੜ ਪਾਈ ਹੈ ਜਾਂ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ, ਕਿੰਨਾ ਕੁ ਸਰਕਾਰ ਨੇ ਦੂਰ ਕੀਤੀਆਂ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਪਿਛਲੇ ਕਾਫੀ ਲੰਬੀ, ਜਦੋਂ ਕੈਂਸਰ ਦੀ ਬਿਮਾਰੀ ਉਹ ਲੱਗੇ, ਛੋਟਾ ਮੋਟਾ ਤੇ ਕੋਈ ਆਪਰੇਟ ਜਿਹੜਾ ਕਰਨਾ, ਉਹ ਛੋਟਾ ਡਾਕਟਰ ਛੋਟੀ ਸਰਜਰੀ ਕਰ ਲੈਂਦਾ।
ਜੀ, ਜੀ, ਜੀ। ਜੀ, ਜੀ। ਜੀ, ਜੀ, ਜੀ।
ਇਹ ਜਿਹੜੀ ਪਿਛਲਾ 20-25 ਸਾਲ ਤੋਂ, ਇੱਕ ਦਹਾਕੇ ਤੋਂ, ਜੀ, ਜਿਹੜਾ ਪੰਜਾਬ ਜਿਹੜਾ ਨਸ਼ਿਆਂ ਦਾ ਕੋਹੜ, ਜਿਹੜਾ ਪੰਜਾਬ 'ਚ ਦਰਿਆ ਵਗਦੇ ਪਏ ਸੀ, ਸਤਿਕਾਰਯੋਗ ਭਗਵੰਤ ਸਿੰਘ ਮਾਨ ਸਾਹਿਬ ਨੇ, ਜੀ, ਬਹੁਤ ਕੋਸ਼ਿਸ਼ ਕੀਤੀ।
ਜੀ। ਜੀ, ਜੀ। ਜੀ, ਜੀ। ਜੀ।
ਮੇਰਾ ਖਿਆਲ 13-14 ਹਜ਼ਾਰ ਜਿਹੜੇ ਲੋਕ ਸੀ, ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ, ਜੀ, ਉਹਨਾਂ ਨੂੰ ਪਕੜ ਪਕੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ।
ਜੀ।
ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਨ ਦਾ ਵੀ ਹੁਣ ਉਹਨਾਂ ਨੇ ਇੱਕ ਕਾਨੂੰਨ ਜਿਹੜਾ ਬਣਾ ਦਿੱਤਾ। ਮੈਂ ਸਮਝਦਾ, ਜੀ, ਬੜੀ ਅੱਛੀ ਪਹਿਲ ਹੈ।
ਜੀ, ਜੀ।
ਇਹ ਠੀਕ ਹੈ, ਜੀ, ਕਿ ਇਸ ਰਸਤੇ ਤੇ ਅਸੀਂ ਤੁਰ ਪਏ ਹਾਂ, ਮੰਜ਼ਿਲ ਤੱਕ ਜ਼ਰੂਰ ਪਹੁੰਚਾਂਗੇ।
ਜੀ, ਜੀ। ਜੀ, ਜੀ।
ਸਰਕਾਰ ਦੇ ਮਨ ਦੇ ਵਿੱਚ ਕਦੀ ਕੋਈ ਖੋਟ ਨਹੀਂ।
ਜੀ, ਜੀ, ਜੀ।
ਮੰਨ ਲਓ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜੀ, ਕਿਸੇ ਗੈਰ ਕਾਨੂੰਨੀ ਮਾਈਨਿੰਗ ਵਾਲੇ ਨਾਲ, ਜੀ, ਕਿਸੇ ਗੈਰ ਕਾਨੂੰਨੀ ਕੰਮ ਦੇ ਧੰਦੇ ਕਰਨ ਵਾਲੇ ਨਾਲ, ਜੀ, ਕੋਈ ਹਿੱਸਾ ਤੇ ਹੈ ਨਹੀਂ।
ਜੀ, ਜੀ।
ਉਹ ਬਿਲਕੁਲ ਇੱਕ ਸੰਤ ਸੁਭਾਅ ਦਾ ਫੱਕਰ ਇਨਸਾਨ ਹੈ।
ਜੀ।
ਉਹ ਫੱਕਰ ਇਨਸਾਨ ਹੈ, ਉਹ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹੈ, ਪੰਜਾਬ ਦੀ, ਜੀ, ਸੇਵਾ ਕਰ ਰਹੇ ਨੇ।
ਜੀ।
ਉਹਨਾਂ ਨੂੰ ਕੋਈ ਲਾਲਚ ਨਹੀਂ, ਇਸ ਕਰਕੇ ਇੱਥੋਂ ਇਹ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਸ਼ੇ ਦਾ ਜਿਹੜਾ ਕੋਹੜ ਹੈ, ਜਿਸ ਤਰ੍ਹਾਂ ਦੇ ਕਾਨੂੰਨ ਨਵੇਂ ਤੋਂ ਨਵੇਂ ਸਰਕਾਰ ਬਣਾ ਰਹੀ ਹੈ, ਜੀ, ਜੀ।
ਜੀ।
ਇੱਕ ਦਿਨ ਅਸੀਂ ਇਸ ਗੱਲ ਤੇ ਕਾਮਯਾਬ ਹੋਵਾਂਗੇ।
ਠੀਕ ਹੈ। ਕੀਮਤੀ ਜੀ, ਇੱਕ ਕੁਐਸਚਨ ਹੋਰ ਸੀ ਵੀ ਜਿਸ ਤਰ੍ਹਾਂ ਸੀਐਮ ਸਾਹਿਬ ਜਲੰਧਰ ਵਿੱਚ ਆ ਗਏ ਨੇ, ਕੀ ਲੱਗਦਾ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਬੈਨੀਫਿਟ ਹੋਊਗਾ? ਚੰਡੀਗੜ੍ਹ ਜਾਣ ਵਾਸਤੇ ਪਹਿਲਾਂ ਪਾਸ ਬਣਾਉਣਾ ਪੈਂਦਾ ਸੀ, ਬੜੀ ਪਰੇਸ਼ਾਨੀ ਆਉਂਦੀ ਸੀ ਸੀਐਮ ਸਾਹਿਬ ਮਿਲਣ ਨੂੰ, ਹੁਣ ਕਿਸ ਤਰ੍ਹਾਂ ਮਿਲਿਆ ਜਾ ਸਕਦਾ ਹੈ? ਕੀ ਤੁਸੀਂ ਲੱਗਦਾ ਹੈ ਕਿ ਸੀਐਮ ਸਾਹਿਬ ਸਭ ਨੂੰ ਮਿਲਣਗੇ, ਕਰਨਗੇ ਮਸਲੇ ਹੱਲ ਸਾਰੇ?
ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੀ ਇੱਕ ਮੀਟਿੰਗ ਦੇ ਵਿੱਚ ਕਿਹਾ ਹੈ ਜੀ ਕਿ ਜਲੰਧਰ ਆਫਿਸ ਲੈਣ ਦਾ ਕੋਈ ਟੈਂਪਰੇਰੀ ਆਫਿਸ ਨਹੀਂ, ਜੀ। ਘਰ ਨਹੀਂ ਜੀ, ਇਲੈਕਸ਼ਨ ਦੇ ਵਿੱਚ ਆ, ਬਾਅਦ ਚ ਮੈਂ ਚਲੇ ਜਾਣਾ। ਜੀ। ਉਹਨਾਂ ਦੇ ਇੱਕ ਦਿਮਾਗ ਦੇ ਵਿੱਚ ਆ ਜੀ ਵੀ ਮਾਝਾ ਔਰ ਮਾਲਵਾ, ਜੀ। ਦੁਆਬਾ ਜੀ ਦਾ ਜਲੰਧਰ ਇੱਕ ਸੈਂਟਰ ਪਲੇਸ ਹੈ।
ਜੀ, ਜੀ।
ਚਾਹੇ ਕੋਈ ਪਠਾਨਕੋਟ ਤੋਂ ਕਿਸੇ ਨੇ ਆਣਾ, ਅੰਮ੍ਰਿਤਸਰ ਤੋਂ ਆਣਾ, ਮੋਗੇ ਤੱਕ ਆਣਾ, ਤੇ ਬਿਲਕੁਲ ਨਜ਼ਦੀਕ ਹੋਏਗਾ ਆਮ ਲੋਕਾਂ ਦੀ ਸੁਵਿਧਾ ਵਾਸਤੇ।
ਜੀ, ਜੀ। ਜੀ, ਜੀ।
ਜੀ। ਵੀ ਲੋਕ ਚੰਡੀਗੜ੍ਹ, ਜੀ, ਨਾ ਬਾਰ-ਬਾਰ ਆਣ, ਜੀ। ਮੈਂ ਇੱਥੇ ਹੋਵਾਂ, ਮੰਨ ਲਓ 2 ਦਿਨ ਰਹਿੰਦੇ ਨੇ ਜਾਂ 3 ਦਿਨ ਰਹਿੰਦੇ ਨੇ, ਜੀ, ਜੀ। ਬਾਕੀ ਸਮਾਂ ਉਹ ਚੰਡੀਗੜ੍ਹ ਵੀ ਰਹਿਣਗੇ, ਜੀ, ਜੀ। ਕਿਉਂਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ।
ਜੀ, ਜੀ।
ਮੈਂ ਸਮਝਦਾ ਇੱਕ ਚੀਫ ਮਿਨਿਸਟਰ ਦੀ ਅੱਛੀ ਸੋਚ ਦਾ, ਜੀ, ਜੀ, ਇਹ ਨਤੀਜਾ ਹੈ ਜੀ। ਆਮ ਲੋਕਾਂ ਦੀ ਸੁਵਿਧਾ ਵਾਸਤੇ ਲੋਕਾਂ ਦੇ ਨਜ਼ਦੀਕ, ਜਾਣਾ, ਜੀ, ਜੀ।
ਜੀ, ਜੀ।
ਬੜੀ ਅੱਛੀ ਗੱਲ ਹੈ।
ਜੀ, ਜੀ। ਦੇਖਣ 'ਚ ਦੇਖਿਆ ਜਾਂਦਾ ਜੀ ਵੀ ਮਹਿੰਦਰ ਭਗਤ ਜੀ ਨਾਲ ਤੁਹਾਡੀ ਬੜੀ ਨਜ਼ਦੀਕੀ ਹੈ, ਕਾਫੀ ਸੁਣਨ 'ਚ ਵੀ ਆਉਂਦਾ, ਸਭ ਲੋਕ ਕਹਿੰਦੇ ਵੀ ਕੀਮਤੀ ਭਗਤ ਜੀ ਤੇ ਮਹਿੰਦਰ ਭਗਤ ਜੀ ਇੱਕੋ ਹੀ ਸ਼ਰੀਰ ਨੇ ਦੋਨੋਂ। ਤੇ ਕੀ ਲੱਗਦਾ ਕਿ ਲੋਕਾਂ ਨੂੰ ਅਗਰ ਸਮੱਸਿਆ ਤੁਹਾਡੇ ਨਾਲ ਮਿਲਿਆ ਜਾ ਸਕਦਾ ਹੈ, ਜੇ ਉਹ ਬਿਜ਼ੀ ਨੇ ਤਾਂ?
ਦੇਖੋ, ਸਤਿਕਾਰਯੋਗ ਮਹਿੰਦਰ ਭਗਤ ਜੀ ਮੇਰੇ ਵੱਡੇ ਭਾਈ ਨੇ।
ਜੀ, ਜੀ।
ਮੈਂ ਉਹਨਾਂ ਦਾ ਛੋਟਾ ਭਰਾ ਵਾਂ।
ਜੀ, ਜੀ।
ਉਹਨਾਂ ਦਾ ਦਾਸ ਹਾਂ।
ਜੀ।
ਅਸੀਂ ਉਹਨਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ, ਜੀ, ਜਿੱਥੇ ਵੀ ਉਹਨਾਂ ਨੂੰ ਸਾਡੇ ਸਹਿਯੋਗ ਦੀ ਜ਼ਰੂਰਤ ਪੈਂਦੀ ਹੈ, ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ।
ਜੀ, ਜੀ। ਜੀ, ਜੀ।
ਆਮ ਪਬਲਿਕ ਵੀ ਜਿਹੜੀ ਕੋਈ ਕਿਸੇ ਦਾ ਕੰਮ ਕਾਜ ਹੁੰਦਾ, ਜਿਹੜੇ ਕੋਈ ਛੋਟੇ ਮੋਟੇ ਕੰਮ ਮੇਰੇ ਲੈਵਲ ਦੇ, ਜੀ, ਮੈਂ ਕਰ ਸਕਦਾ ਵਾਂ, ਜੀ, ਮੈਂ ਉਹ ਕਰਦਾ ਵਾਂ।
ਜੀ, ਜੀ।
ਜੀ। ਜਿਹੜੇ ਮੈਂ ਨਹੀਂ ਕਰ ਸਕਦਾ, ਜੀ, ਉਹ ਅਸੀਂ ਸਤਿਕਾਰਯੋਗ ਮਹਿੰਦਰ ਭਗਤ ਜੀ ਨੂੰ ਕਹੀਦਾ।
ਜੀ, ਜੀ।
ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਜਲੰਧਰ ਵੈਸਟ ਦੇ ਲੋਕਾਂ ਦਾ ਆਸ਼ੀਰਵਾਦ ਤੇ ਪਿਆਰ, ਜੀ, ਜੀ, ਮਿਲ ਰਿਹਾ ਹੈ, 10 ਤਰੀਕ ਨੂੰ ਉਹ ਵਿਧਾਇਕ ਬਣ ਜਾਣਗੇ।
ਜੀ, ਜੀ। ਜੀ।
ਵਿਧਾਇਕ ਬਣ ਕੇ, ਜੀ, ਉਹ ਲੋਕਾਂ ਦੀ ਬਹੁਤ ਵੱਡੀ ਸੇਵਾ ਕਰਨਗੇ।
ਜੀ, ਜੀ।
ਅਸੀਂ ਵੀ ਉਹਨਾਂ ਦੇ ਨਾਲ ਬਤੌਰ ਸੇਵਾਦਾਰ, ਜੀ, ਜੀ, ਨਾਲ ਲੱਗ ਕੇ, ਜੀ, ਜੀ, ਲੋਕਾਂ ਦੀ ਸੇਵਾ ਕਰਾਂਗੇ।
ਠੀਕ ਹੈ। ਕੋਈ ਮੈਸੇਜ ਲੋਕਾਂ ਨੂੰ ਜੀ, ਭਗਤ ਜੀ, ਕੀਮਤੀ ਜੀ?
ਮੈਂ ਤਾਂ ਸਾਰੇ ਲੋਕਾਂ ਨੂੰ, ਜੀ, ਇੱਕ ਹੀ ਬੇਨਤੀ ਕਰਾਂਗਾ ਵੀ ਜਲੰਧਰ ਵੈਸਟ ਦੀ ਜਿਹੜੀ ਇਸ ਵੇਲੇ ਰਾਜਨੀਤੀ ਦੇ ਵਿੱਚ ਜੋ ਮਤਲਬ ਕਿ ਚੱਲ ਰਿਹਾ, ਸੱਚ ਔਰ ਝੂਠ ਦੀ ਲੜਾਈ ਹੈ।
ਜੀ। ਜੀ, ਜੀ। ਜੀ, ਜੀ।
ਸੱਚ ਔਰ ਝੂਠ ਦੀ ਲੜਾਈ ਹੈ।
ਜੀ।
ਸਾਨੂੰ ਸੱਚ ਦੇ ਨਾਲ, ਜੀ, ਵੋਟਰਾਂ ਨੂੰ, ਆਮ ਲੋਕਾਂ ਨੂੰ ਖੜੇ ਹੋਣਾ ਚਾਹੀਦਾ।
ਜੀ।
ਅਸੀਂ ਜੇ ਖੜੇ ਹੋਵਾਂਗੇ, ਕਿਸੇ ਇਮਾਨਦਾਰ ਵਿਅਕਤੀ ਨੂੰ ਵੋਟ ਪਾ ਦਿਆਂਗੇ, ਤੇ ਤੁਹਾਡੀ ਇੱਕ ਵੋਟ ਦੇ ਨਾਲ, ਹਲਕੇ ਦਾ ਵਿਕਾਸ ਹੋ ਸਕਦਾ।
ਜੀ। ਜੀ, ਜੀ। ਜੀ, ਜੀ। ਜੀ, ਜੀ, ਜੀ।
ਜੇ ਕਿਸੇ ਅਸੀਂ ਦੂਸਰੇ ਆਦਮੀ ਨੂੰ ਵੋਟ ਪਾਵਾਂਗੇ, ਤਾਂ ਵੋਟ ਦਾ ਇੱਕ ਤਾਂ ਨੁਕਸਾਨ ਹੋਏਗਾ, ਇੱਕ ਅੱਗੇ ਜਿਹੜਾ ਤੁਸੀਂ ਦੇਖ ਲਓ, ਜੀ, ਦੁਬਾਰੇ ਬਾਈ ਇਲੈਕਸ਼ਨ, ਜੀ, ਜਿਹੜਾ ਕੋਈ ਹੋਣ ਵਾਲੀ ਗੱਲ ਤੇ ਹੈ ਨਹੀਂ ਸੀ।
ਜੀ, ਜੀ। ਜੀ, ਜੀ। ਜੀ, ਜੀ।
ਇਹ ਬਾਈ ਇਲੈਕਸ਼ਨ ਕਿਉਂ ਕਰਾਇਆ?
ਜੀ, ਜੀ।
ਇੱਕ ਆਪਣੇ ਉਹਨਾਂ ਦੇ ਦਿਮਾਗ ਦੀ ਕੋਈ ਕਾਢ ਹੋ ਸਕਦੀ ਆ।
ਜੀ, ਜੀ।
ਮੈਂ ਸਮਝਦਾ ਇਹਨਾਂ ਗੱਲਾਂ ਤੋਂ, ਜੀ, ਜੀ, ਲੋਕਾਂ ਨੂੰ ਵੀ ਤੇ ਸਰਕਾਰ ਨੂੰ ਵੀ ਬਚਣਾ ਚਾਹੀਦਾ ਹੈ। ਜੀ। ਔਰ ਲੋਕਾਂ ਨੂੰ ਹੁਣ ਮੌਕਾ ਹੈ, ਜੀ, ਕਿ ਵੋਟ ਜਿਹੜੀ ਆਪਣੀ ਕੀਮਤੀ ਵੋਟ ਹੈ, ਹਾਂਜੀ, ਡਾਕਟਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ, ਹਾਂਜੀ, ਹਾਂਜੀ, ਸਾਨੂੰ ਇਹ ਵੋਟ ਦਾ ਅਧਿਕਾਰ ਲੈ ਕਰਕੇ ਦਿੱਤਾ ਹੈ।
ਜੀ, ਜੀ, ਜੀ।
ਅਸੀਂ ਇਹਦਾ ਸਹੀ ਇਸਤੇਮਾਲ ਕਰਕੇ, ਬਹੁਤ ਸਤਿਕਾਰਯੋਗ ਮਹਿੰਦਰ ਭਗਤ ਜੀ ਨੂੰ ਵੋਟਾਂ ਪਾਈਏ, ਜੀ, ਤਾਂ ਕਿ ਜੋ ਸਾਰੇ ਹਲਕੇ ਦੇ ਰੁਕੇ ਵਿਕਾਸ ਦੇ ਕੰਮ ਨੇ, ਉਹ ਪੂਰੇ ਹੋ ਸਕਣ।
ਜੀ, ਜੀ। ਜੀ, ਜੀ। Thank you.
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you ਜੀ।